ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ TOP MCQ ਲੈ ਕੇ ਆਏ ਹਾਂ ਜੀ। ਇਹ ਆਪਣੀ ਸੀਰੀਜ਼ ਚੱਲ ਰਹੀ ਹੈ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਤੇ ਲੋਕਧਾਰਾ ਨਾਲ ਸੰਬੰਧਿਤ। ਸੋ ਜਿਹੜੇ ਬੱਚੇ ਨੇ ਮੇਰੀ ਪਿਛਲੀ ਕੋਈ ਵੀ ਕਲਾਸਿਸ ਨਹੀਂ ਦੇਖੀ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਜਿਹੜੇ ਇਹ ਆਪਣੇ MCQ ਨੇ ਜੀ, ਇਹ ਪੰਜਾਬ ਦੇ ਹਰ ਕੰਪੀਟੀਟਿਵ ਐਗਜ਼ਾਮ ਵਿੱਚ ਆਉਣ ਲਈ ਇੰਪੋਰਟੈਂਟ ਨੇ ਜੀ। ਸੋ ਜਿਹੜੇ ਬੱਚਾ ਕਿਸੇ ਵੀ ਪੰਜਾਬ ਦੇ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ MCQ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਤੇ ਆਲ ਤੇ ਪ੍ਰੈਸ ਕਰ ਲਿਓ, ਤਾਂ ਕਿ ਮੇਰੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਸਭ ਤੋਂ ਪਹਿਲੀ ਪੰਜਾਬੀ ਫਿਲਮ ਦਾ ਨਿਰਮਾਤਾ ਕੌਣ ਸੀ? ਫਸਟ ਹੈ ਜੀ KD Mehra, second ਹੈ RC Mehta, third ਹੈ ਗੁਰਵਿੰਦਰ ਸਿੰਘ, ਫੋਰਥ ਹੈ ਮਨਮੋਹਨ ਸਿੰਘ। ਕੀ ਆਨਸਰ ਆ ਜਾਊਗਾ ਜੀ? ਵੀ ਆਪਣੀ ਪੰਜਾਬੀ ਸਭ ਤੋਂ ਪਹਿਲੇ ਜਿਹੜੀ ਫਿਲਮ ਹੈ ਜਿਹੜੀ ਬਣੀ ਸੀਗੀ, ਉਹਦਾ ਨਿਰਮਾਤਾ ਕੌਣ ਸੀ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, KD Mehra. KD Mehra ਨੇ ਜਿਨ੍ਹਾਂ ਨੇ ਕੀ ਹੈ ਸਭ ਤੋਂ ਪਹਿਲਾਂ ਜਿਹੜੀ ਆਪਣੀ ਪੰਜਾਬੀ ਫਿਲਮ ਹੈ ਉਹਦੇ ਨਿਰਮਾਤਾ ਹੋਏ ਸੀ, ਜਾਂ ਕੀ ਹੈਗਾ ਉਹਨਾਂ ਵਿੱਚ ਉਹ ਬਣਾਈ ਸੀ ਫਿਲਮ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪ੍ਰਸਿੱਧ ਗਾਇਕ ਹਰਭਜਨ ਮਾਨ ਦੀ ਪਹਿਲੀ ਫਿਲਮ ਕਿਹੜੀ ਸੀ? ਫਸਟ ਹੈ ਜੀ ਮਿੱਟੀ ਆਵਾਜ਼ਾਂ ਮਾਰਦੀ, ਸੈਕਿੰਡ ਹੈ ਦਿਲ ਆਪਣਾ ਪੰਜਾਬੀ, ਥਰਡ ਹੈ ਸਾਨੂੰ ਮਾਣ ਵਤਨਾਂ ਦਾ, ਫੋਰਥ ਹੈ ਜੀ ਜੀ ਆਇਆਂ ਨੂੰ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣਾ ਪ੍ਰਸਿੱਧ ਗਾਇਕ ਨੇ ਜੀ ਆਪਣੇ ਹਰਭਜਨ ਮਾਨ, ਉਹਨਾਂ ਦੀ ਪਹਿਲੀ ਫਿਲਮ ਕਿਹੜੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਜੀ ਆਇਆਂ ਨੂੰ। ਜੀ ਆਇਆਂ ਨੂੰ ਕੀ ਉਹਨਾਂ ਦੀ ਪਹਿਲੀ ਪੰਜਾਬੀ ਫਿਲਮ ਸੀ ਬਤੌਰ ਐਕਟਰ ਦੇ ਰੂਪ ਵਿੱਚ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬ ਦਾ ਰਾਜ ਗਾਇਕ ਕੌਣ ਹੈ? ਫਸਟ ਹੈ ਜੀ ਗੁਰਦਾਸ ਮਾਨ, ਸੈਕਿੰਡ ਹੈ ਹਰਭਜਨ ਸੋਰੀ ਜੀ ਹੰਸਰਾਜ ਹੰਸ, ਥਰਡ ਹੈ ਹਰਭਜਨ ਮਾਨ, ਫੋਰਥ ਹੈ ਕੁਲਦੀਪ ਮਾਣਕ। ਕੀ ਆਨਸਰ ਆ ਜਾਊਗਾ ਜੀ? ਵੀ ਕਿਹਨਾਂ ਨੂੰ ਆਪਾਂ ਪੰਜਾਬ ਦਾ ਰਾਜ ਗਾਇਕ ਕਹਿੰਦੇ ਆ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਹੰਸਰਾਜ ਹੰਸ। ਕੀ ਨੇ? ਪੰਜਾਬ ਦੇ ਰਾਜ ਗਾਇਕ ਨੇ ਜੀ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸਭ ਤੋਂ ਵੱਧ ਕਮਾਈ ਕਰਨ ਵਾਲੀ ਪਹਿਲੀ ਪੰਜਾਬੀ ਫਿਲਮ ਕਿਹੜੀ ਸੀ? ਵੀ ਆਪਣੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਪੰਜਾਬੀ ਫਿਲਮ ਕਿਹੜੀ ਸੀ ਜੀ? ਫਸਟ ਹੈ ਨਾਨਕ ਨਾਮ ਜਹਾਜ਼ ਹੈ, ਸੈਕਿੰਡ ਹੈ ਜੀ ਬਦਲਾ ਜੱਟੀ ਦਾ, ਥਰਡ ਹੈ ਮੁੰਡੇ ਯੂਕੇ ਦੇ, ਫੋਰਥ ਹੈ ਜੀ ਆਇਆਂ ਨੂੰ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਮੁੰਡੇ ਯੂਕੇ ਦੇ। ਇਹ ਆਪਣੀ ਪੰਜਾਬ ਦੀ ਪਹਿਲੀ ਫਿਲਮ ਹੈ ਜਿਹਨੇ ਸਭ ਤੋਂ ਜ਼ਿਆਦਾ ਕਮਾਈ ਕਰੀ ਸੀ, ਮੁੰਡੇ ਯੂਕੇ ਦੇ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਫਿਲਮ ਜਗਤ ਨੂੰ ਕੀ ਕਿਹਾ ਜਾਂਦਾ ਹੈ? ਫਸਟ ਹੈ ਜੀ ਲੋਲੀਵੁੱਡ, ਸੈਕਿੰਡ ਹੈ ਜੀ ਹੋਲੀਵੁੱਡ, ਥਰਡ ਹੈ ਪੋਲੀਵੁੱਡ, ਫੋਰਥ ਹੈ ਟੋਲੀਵੁੱਡ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਪੰਜਾਬੀ ਫਿਲਮ ਜਗਤ ਹੈ ਜਾਂ ਇੰਡਸਟਰੀ ਆਪਣੀ, ਉਹਨੂੰ ਆਪਾਂ ਕੀ ਕਹਿੰਦੇ ਆ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੋਲੀਵੁੱਡ। ਜਿਹੜੀ ਆਪਣੀ ਪੰਜਾਬੀ ਫਿਲਮ ਜਗਤ ਦੀ ਇੰਡਸਟਰੀ ਹੈ ਜੀ, ਉਹਨੂੰ ਆਪਾਂ ਪੋਲੀਵੁੱਡ ਦੇ ਨਾਂ ਨਾਲ ਜਾਣਦੇ ਹਾਂ। ਥਰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਫਿਲਮ ਜਗਤ ਦੀ ਪਹਿਲੀ ਹੀਰੋਇਨ ਬਣਨ ਦਾ ਮਾਣ ਕਿਸ ਨੂੰ ਹਾਸਿਲ ਹੋਇਆ? ਫਸਟ ਹੈ ਜੀ ਨੂਰ ਜਹਾਂ, ਸੈਕਿੰਡ ਹੈ ਮੁਮਤਾਜ਼ ਸ਼ਾਂਤੀ, ਥਰਡ ਹੈ ਨੂਰ ਮਹਿਲ, ਫੋਰਥ ਹੈ ਅਮੀਨ ਵਲੀ। ਕੀ ਆਨਸਰ ਆ ਜਾਊਗਾ ਜੀ? ਵੀ ਕਿਹਨੂੰ ਕੀ ਹੈ ਪੰਜਾਬ ਦੀ ਪਹਿਲੀ ਹੀਰੋਇਨ ਬਣਨ ਦਾ ਕੀ ਹੈ ਪੰਜਾਬੀ ਫਿਲਮ ਜਗਤ ਦੀ, ਸੌਰੀ ਜੀ, ਪੰਜਾਬੀ ਫਿਲਮ ਜਗਤ ਦੀ ਪਹਿਲੀ ਹੀਰੋਇਨ ਬਣਨ ਦਾ ਮਾਣ ਹਾਸਿਲ ਹੋਇਆ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਨੂਰ ਜਹਾਂ। ਨੂਰ ਜਹਾਂ ਕੀ ਸੀ? ਆਪਣੀ ਪੰਜਾਬੀ ਫਿਲਮ ਜਗਤ ਦੀ ਪਹਿਲੀ ਹੀਰੋਇਨ ਬਣਨ ਦਾ ਮਾਣ ਹਾਸਲ ਹੋਇਆ ਸੀ ਉਹਨਾਂ ਨੂੰ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਸੂਫੀ ਕਾਵਿ ਵਿੱਚ ਸਭ ਤੋਂ ਵੱਧ ਰਚਨਾਵਾਂ ਕਿਸ ਦੀਆਂ ਹਨ? ਫਸਟ ਹੈ ਜੀ ਸ਼ੇਖ ਫਰੀਦ, ਸੈਕਿੰਡ ਹੈ ਬੁੱਲੇ ਸ਼ਾਹ, ਥਰਡ ਹੈ ਖਵਾਜਾ ਗੁਲਾਮ ਫਰੀਦ, ਫੋਰਥ ਹੈ ਸ਼ਾਹ ਹੁਸੈਨ। ਕੀ ਆਨਸਰ ਆ ਜਾਊਗਾ ਜੀ? ਵੀ ਕਿੰਨਾਂ ਨੇ ਜਿਹੜੀ ਸੂਫੀ ਰਚਨਾਵਾਂ ਵਿੱਚ ਸਭ ਤੋਂ ਜ਼ਿਆਦਾ ਰਚਨਾਵਾਂ ਕੀਤੀਆਂ ਨੇ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਖਵਾਜਾ ਗੁਲਾਮ ਫਰੀਦ। ਉਹਨਾਂ ਨੇ ਕਿ ਸਭ ਤੋਂ ਜ਼ਿਆਦਾ ਰਚਨਾਵਾਂ ਨੇ ਜੀ ਸੂਫੀ ਕਾਵਿ ਵਿੱਚ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਸੂਫੀ ਕਾਵਿ ਦਾ ਸੁਨਹਿਰੀ ਕਾਲ ਕਿਹੜੀ ਸਦੀ ਨੂੰ ਮੰਨੀ ਗਈ ਹੈ? ਫਸਟ ਹੈ ਜੀ 17ਵੀਂ, ਸੈਕਿੰਡ ਹੈ 16ਵੀਂ, ਥਰਡ ਹੈ 18ਵੀਂ, ਫੋਰਥ ਹੈ 19ਵੀਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ 18ਵੀਂ। 18ਵੀਂ ਸਦੀ ਨੂੰ ਕੀ ਹੈ ਪੰਜਾਬੀ ਸੂਫੀ ਕਾਵਿ ਦਾ ਸੁਨਹਿਰੀ ਕਾਲ ਦੀ ਸਦੀ ਮੰਨੀ ਗਈ ਹੈ, 18ਵੀਂ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪ੍ਰਸਿੱਧ ਕਵੀ ਹਾਸ਼ਮ ਦੀਆਂ ਰਚਨਾਵਾਂ ਦਾ ਮੁੱਖ ਵਿਸ਼ਾ ਕੀ ਸੀ? ਫਸਟ ਹੈ ਜੀ ਆਦਰਸ਼ ਇਸ਼ਕ, ਸੈਕਿੰਡ ਹੈ ਆਦਰਸ਼ਵਾਦ, ਥਰਡ ਹੈ ਅਧਿਆਤਮਿਕ, ਫੋਰਥ ਹੈ ਯਥਾਰਥਵਾਦ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੇ ਆਪਣੇ ਹਾਸ਼ਮ ਹੋਏ ਨੇ ਜੀ ਸੂਫੀ ਕਾਵਿ ਦੇ ਕਵੀ ਆਪਣੇ, ਉਹਨਾਂ ਦੀ ਰਚਨਾਵਾਂ ਜਿਹੜਾ ਮੁੱਖ ਵਿਸ਼ਾ ਕੀ ਸੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਆਦਰਸ਼ ਇਸ਼ਕ। ਉਹਨਾਂ ਦੀਆਂ ਰਚਨਾਵਾਂ ਦਾ ਮੁੱਖ ਵਿਸ਼ਾ ਸੀ ਆਦਰਸ਼ ਇਸ਼ਕ ਨੂੰ ਪ੍ਰਗਟ ਕਰਨਾ, ਜਾਂ ਉਹਨਾਂ ਦੀ ਰਚਨਾਵਾਂ ਦਾ ਜਿਹੜਾ ਮੁੱਖ ਜਿਹੜਾ ਉਹਨਾਂ ਦਾ ਮੋਟਿਵ ਸੀ ਜਾਂ ਮੁੱਖ ਜਿਹੜਾ ਵਿਸ਼ਾ ਸੀ ਉਹਨਾਂ ਦਾ ਕੀ ਸੀਗਾ? ਆਦਰਸ਼ ਇਸ਼ਕ। ਫਸਟ ਆਨਸਰ ਆ ਜਾਊਗਾ।
ਨੈਕਸਟ ਕੁਐਸਚਨ ਦੇਖੋ ਜੀ, ਪ੍ਰਸਿੱਧ ਕਵੀ ਵਾਰਿਸ ਸ਼ਾਹ ਨੇ ਹੀਰ ਦਾ ਕਿੱਸਾ ਕਦੋਂ ਲਿਖਿਆ ਸੀ? ਫਸਟ ਹੈ ਜੀ 1732 ਈਸਵੀ ਵਿੱਚ, ਸੈਕਿੰਡ ਹੈ 1767 ਈਸਵੀ ਵਿੱਚ, ਥਰਡ ਹੈ 1770 ਈਸਵੀ ਵਿੱਚ, ਫੋਰਥ ਹੈ 1775 ਈਸਵੀ ਵਿੱਚ। ਕੀ ਆਨਸਰ ਆ ਜਾਊਗਾ ਜੀ? ਵੀ ਵਾਰਿਸ ਹੋਏ ਨੇ ਆਪਣੇ ਜਿੰਨਾ ਉਹਨਾਂ ਨੇ ਹੀਰ ਲਿਖੀ ਸੀਗੀ, ਵੀ ਕਿਹੜੀ ਮਤਲਬ ਈਸਵੀ ਵਿੱਚ ਲਿਖੀ ਸੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, 1767 ਈਸਵੀ ਵਿੱਚ ਕੀ ਹੈ, ਵਾਰਿਸ ਸ਼ਾਹ ਨੇ ਹੀਰ ਦਾ ਕਿੱਸਾ ਲਿਖਿਆ ਸੀਗਾ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕਾਫੀ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਫਸਟ ਹੈ ਜੀ ਅਰਬੀ, ਸੈਕਿੰਡ ਹੈ ਫਾਰਸੀ, ਥਰਡ ਹੈ ਪੰਜਾਬੀ, ਫੋਰਥ ਹੈ ਸੰਸਕ੍ਰਿਤ। ਵੀ ਜਿਹੜਾ ਆਪਾਂ ਸੂਫੀ ਕਾਵਿ 'ਚ ਪੜ੍ਹਦੇ ਹਾਂ ਕਾਫੀ ਸ਼ਬਦ ਹੀ, ਵੀ ਉਹਦਾ ਜਿਹੜਾ ਕਿਹੜੀ ਭਾਸ਼ਾ ਤੋਂ ਜਿਹੜਾ ਸ਼ਬਦ ਹੈ ਕਾਫੀ ਕਿਹੜੀ ਭਾਸ਼ਾ ਤੋਂ ਲਿਆ ਗਿਆ ਸੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਅਰਬੀ ਭਾਸ਼ਾ ਤੋਂ ਕੀ ਹੈਗਾ ਕਾਫੀ ਸ਼ਬਦ ਲਿਆ ਗਿਆ ਹੈਗਾ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਕਾਫੀ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਫਸਟ ਹੈ ਜੀ ਜਸ ਗਾਉਣਾ, ਸੈਕਿੰਡ ਹੈ ਕਲਾ ਵਿੱਚ ਮਾਹਿਰ ਹੋਣਾ, ਥਰਡ ਹੈ ਕਲਪਨਾ ਕਰਨਾ, ਫੋਰਥ ਹੈ ਪਿੱਛੇ ਚੱਲਣ ਵਾਲਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਕਾਫੀ ਸ਼ਬਦ ਹੈ ਜੀ ਉਹਦਾ ਸ਼ਾਬਦਿਕ ਅਰਥ ਕੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪਿੱਛੇ ਚੱਲਣ ਵਾਲਾ। ਫੋਰਥ ਆਨਸਰ ਆ ਜਾਊਗਾ ਜੀ ਪਿੱਛੇ ਚੱਲਣ ਵਾਲਾ ਕੀ ਹੁੰਦਾ ਹੈਗਾ ਆਪਣਾ ਜਿਹੜਾ ਕਾਫੀ ਦਾ ਸ਼ਬਦਿਕ ਅਰਥ ਹੈ ਜੀ। ਸੋ ਇਹ ਸੀ ਮੇਰੇ ਅੱਜ ਦੇ TOP MCQ. ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਲਿਓ, ਕਿਉਂਕਿ ਇਸ ਚੈਨਲ ਉੱਤੇ ਤਾਂ ਆਪਾਂ ਤੁਹਾਨੂੰ ਫ੍ਰੀ ਆਫ ਕੋਸਟ ਇਹ ਸੀਰੀਜ਼ ਚਲਵਾਈ ਹੋਈ ਹੈ ਜੀ, ਪੰਜਾਬ ਦੇ ਹਰ ਇੱਕ ਐਗਜ਼ਾਮ 'ਚ ਆਉਣ ਵਾਲੇ ਇਹ ਇੰਪੋਰਟੈਂਟ ਪੰਜਾਬੀ ਦੇ MCQs। ਸੋ ਕਲਾਸ ਨੂੰ ਜ਼ਰੂਰ ਸ਼ੇਅਰ ਕਰ ਦਿਓ ਤੇ ਜੇ ਤੁਹਾਡੀ ਕੁਐਰੀ ਜਾਂ ਕੁਛ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਇਹਨਾਂ ਸ਼ਬਦਾਂ ਨਾਲ ਹੀ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।